ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਜਾਤੀ ਦੇ ਕਲਿਆਣ ਲਈ ਗੁਰੂ ਸਾਹਿਬਾਨ ਦੀ ਬਹੁਤ ਮਹਾਨ ਦੇਣ ਹੈ। ਨਾਲ ਦੀ ਨਾਲ sikh ਸ਼ਹੀਦਾਂ ਦੀ, ਜਿਵੇਂ ਕਿ ਨਿੱਕੀਆਂ ਜਿੰਦਾਂ ਵੱਡੇ ਸਾਕੇ, ਮਹਾਨ ਬੀਬੀਆਂ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਕੇ ਕਰਵਾ ਕੇ ਗਲਾਂ 'ਚ ਹਾਰ ਪਵਾਏ, ਧਰਮ ਨਹੀਂ ਛੱਡਿਆ। ਇਸ ਦੇ ਨਾਲ ਹੀ ਬਹੁਤ ਸਾਰੇ sikh ਜਰਨੈਲ ਹੋਏ ਹਨ ਜਿਨ੍ਹਾਂ ਦੀ ਕੁਰਬਾਨੀ ਬਹੁਤ ਅਦੁੱਤੀ ਸੀ ਅਤੇ ਜਿਨ੍ਹਾਂ ਨੇ ਪਰਮਾਤਮਾ ਤੇ ਵਿਸ਼ਵਾਸ ਕਰਦੇ ਹੋਏ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਬਹੁਤ ਵੱਡੇ ਮਾਅਰਕੇ ਮਾਰੇ। ਅੱਜ ਅਸੀਂ ਇਹਨਾਂ ਬਹਾਦਰ ਜਰਨੈਲਾਂ ਵਿੱਚੋਂ Hari Singh Nalwa ਦਾ ਸੰਖੇਪ ਇਤਿਹਾਸ ਸਰੋਤਿਆਂ ਦੇ ਨਾਲ ਸਾਂਝਾ ਕਰਨ ਦਾ ਯਤਨ ਕਰਦੇ ਹਾਂ ਜੀ। ਸਰਦ'ਰ ਹਰੀ ਸਿੰਘ ਨਲਵਾ ਦਾ ਜਨਮ ਪਿਤਾ ਸਰਦਾਰ ਗੁਰਦਿਆਲ ਸਿੰਘ ਅਤੇ ਮਾਤਾ ਧਰਮ ਕੌਰ ਦੇ ਗ੍ਰਹਿ ਜ਼ਿਲ੍ਹਾ ਗੁਜਰਾਂਵਾਲਾ, ਹੁਣ ਪਾਕਿਸਤਾਨ ਦੇ ਸਥਾਨ ਤੇ ਸਤਾਰਾਂ ਸੌ ਇਕਾਨਵੇਂ ਈਸਵੀ ਨੂੰ ਹੋਇਆ। ਘਰ ਅਤੇ ਪਰਿਵਾਰ ਦਾ ਵਾਤਾਵਰਨ ਸਿੱਖੀ ਸਰੂਪ ਵਾਲਾ ਸੀ। ਧਰਮ ਹੇਤ ਸੀਸ ਦੇਣ, ਬੰਦ-ਬੰਦ ਕਟਵਾਉਣ, ਖੋਪਰੀਆਂ ਲਹਾਉਣ, ਚਰਖੜੀਆਂ ਤੇ ਚੜ੍ਹਨ, ਆਰਿਆਂ ਨਾਲ ਚਿਰਾਨ ਅਤੇ ਗੁਰਦੁਆਰਿਆਂ ਦੀ ਪਵਿੱਤਰਤਾ ਲਈ ਦਿੱਤੀਆਂ ਕੁਰਬਾਨੀਆਂ ਦਾ ਪ੍ਰਭਾਵ ਨਿਰੰਤਰ ਕਾਇਮ ਸੀ। ਸਰਦਾਰ Hari Singh Nalwa ਬਚਪਨ ਅਤੇ ਜਵਾਨੀ ਤੋਂ ਹੀ sikh sikh ਰਾਜ ਲਈ ਸਮਰਪਿਤ ਸੀ। ਮੁੱਢਲੀ ਵਿੱਦਿਆ ਪ੍ਰਾਪਤ ਕਰਕੇ ਸ਼ਸਤਰ ਵਿੱਦਿਆ ਦਾ ਅਭਿਆਸ ਕਰਨ ਲੱਗ ਪਿਆ ਸੀ। ਭਾਵੇਂ ਸੱਤ ਸਾਲ ਦੀ ਉਮਰ ਵਿੱਚ ਹੀ ਆਪਣੇ ਪਿਤਾ ਦੇ ਨਿੱਘੇ ਪਿਆਰ ਤੋਂ ਵੰਚਿਤ ਹੋ ਗਿਆ ਸੀ, ਪਰ ਪਰਮਾਤਮਾ ਤੇ ਵਿਸ਼ਵਾਸ ਰੱਖਦੇ ਹੋਏ ਆਪਣੇ ਮਿਸ਼ਨ ਵੱਲ ਅੱਗੇ ਵਧਦੇ ਗਏ। ਤੇਗ ਦੇ ਪੂਰੇ ਧਨੀ ਸਨ। ਆਪਣੀ ਬਹਾਦਰੀ ਅਤੇ ਸੂਰਬੀਰਤਾ ਕਾਰਨ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਨੇੜੇ ਹੋ ਗਏ ਸਨ। ਕਸੂਰ, ਮੁਲਤਾਨ ਤੇ ਹੋਰ ਕਈ ਜੰਗਾਂ ਵਿੱਚ ਜਿੱਤ ਪ੍ਰਾਪਤ ਕੀਤੀ ਸੀ। ਮਹਾਰਾਜਾ ਰਣਜੀਤ ਸਿੰਘ ਦੇ ਸਲਾਹਕਾਰ ਬਣ ਗਏ। ਦੋਹਾਂ ਨੇ ਵਿਦੇਸ਼ੀ ਤਾਕਤਾਂ ਤੋਂ ਆਜ਼ਾਦ ਕਰਵਾਉਣ ਲਈ ਆਪਣੇ ਮਨ ਵਿੱਚ ਪੱਕਾ ਇਰਾਦਾ ਬਣਾ ਲਿਆ।
ਸਰਦਾਰ ਹਰੀ ਸਿੰਘ ਨਲਵਾ ਦਾ ਕੋਈ ਵੀ ਯੋਧਾ ਸਾਨੀ ਨਹੀਂ ਸੀ। ਸਿੱਖ ਰਾਜ ਦਾ ਗੌਰਵ ਤੇ ਸੁਹਿਰਦ ਸੇਵਕ ਹੋਣ ਦੇ ਨਾਤੇ ਹਰੀ ਸਿੰਘ ਨਲਵੇ ਨੂੰ ਲਾਹੌਰ ਦਰਬਾਰ ਵੱਲੋਂ ਅਨੇਕਾਂ ਵਾਰੀ ਜ਼ਮੀਨ ਜਗੀਰ ਦੇ ਜਗੀਰ ਦੇ ਰੂਪ ਵਿੱਚ ਅਤੇ ਸੈਨਿਕ ਸਨਮਾਨ ਪ੍ਰਾਪਤ ਹੋਏ ਸਨ। ਜਿੱਥੇ ਸਰਦਾਰ ਹਰੀ ਸਿੰਘ ਨਲਵਾ ਬਹੁਤ ਬਹਾਦਰ, ਨੀਤੀਵਾਨ, ਬਹੁਤ ਚੰਗੇ ਸਲਾਹਕਾਰ ਸਨ, ਨਾਲ ਦੀ ਨਾਲ ਬੜੇ ਵੱਡੇ ਬਹੁਤ ਸੂਰਬੀਰ ਸਨ, ਪਰਮਾਤਮਾ ਤੇ ਵਿਸ਼ਵਾਸ ਰੱਖਣ ਵਾਲੇ ਬਹੁਤ ਉੱਚੇ ਆਚਰਣ ਦੇ ਮਾਲਕ ਸਨ। ਉਹਨਾਂ ਦੀ ਮੌਤ ਅਠਾਰਾਂ ਸੌ ਸੈਂਤੀ ਈਸਵੀ ਨੂੰ ਜਮਰੌਦ ਵਿਖੇ ਹੋਈ। ਮਨੁੱਖ ਜਾਤੀ ਨੂੰ ਉਹਨਾਂ ਦੇ ਜੀਵਨ ਤੋਂ ਬਹੁਤ ਪ੍ਰੇਰਨਾ ਮਿਲਦੀ ਹੈ ਜੀ। ਭੁੱਲ ਚੁੱਕ ਦੀ ਖਿਮਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।